ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ 'ਚ ਸ਼ਾਰਟ ਬਲੌਗ ਲੈ ਕੇ ਹਾਜ਼ਰ ਹਾਂ ਜੀ। ਕਿਸਾਨ ਵੀਰੋ, ਆਪਾਂ ਇਹ ਨਹੀਂ ਦੇਖਦੇ ਆਪਣੀ ਧਰਤੀ ਨੂੰ ਕਿਹੜੀ ਜ਼ਮੀਨ ਨੂੰ ਕਿਹੜੀ ਚੀਜ਼ ਦੀ ਲੋੜ ਆ। ਦੇਖੋ, ਸਾਡੇ ਪਿੰਡ ਇੱਕ ਵੀਰ ਆ, ਇਹਨੇ ਕੈਲਸ਼ੀਅਮ ਪਾਇਆ ਆਪਣੀ ਧਰਤੀ 'ਚ, ਅਮਰੀਕ ਸਿੰਘ ਇਹਦਾ ਨਾਂ ਆ, ਔਰ ਬਰਵਾਲੀ ਖੁਰਦ ਹਸਪੀਟਲ ਦੇ ਵਿੱਚ ਡਿਸਪੈਂਸਰੀ 'ਚ ਸਰਵਿਸ ਕਰਦੇ ਨੇ। ਆ ਦੇਖੋ ਕੈਲਸ਼ੀਅਮ ਦੀ। ਤੇ ਹੁਣ ਗੌਰਮੈਂਟ ਕਰ ਰਹੀ ਹੈ ਚੈੱਕਅਪ ਆਪਣੀ ਧਰਤੀ ਦਾ, ਜ਼ਮੀਨ ਦਾ, ਵੀ ਕਿਹੜੇ ਤੱਤ ਦੀ ਕਮੀ ਆ ਤੁਹਾਨੂੰ, ਜ਼ਿੰਕ ਦੀ ਕਮੀ ਆ, ਕੈਲਸ਼ੀਅਮ ਦੀ ਕਮੀ ਆ, ਜਾਂ ਕਿਹੜੇ ਤੱਤਾਂ ਦੀ ਧਰਤੀ ਵਿੱਚ ਕਮੀ ਹੈ। ਫ੍ਰੀ ਚੈੱਕਅਪ ਕਰ ਰਹੀ ਹੈ, ਮਿੱਟੀ ਦੀ ਜਾਂਚ ਕਰ ਰਹੀ ਹੈ। ਇਸ ਲਈ ਆਪਣੇ ਖੇਤਾਂ ਵਿੱਚੋਂ ਚਾਰੇ ਖੂੰਜਿਆਂ ਚੋਂ, ਚਾਰੇ ਕੋਨੇ ਕਹਿ ਲਓ ਜਾਂ ਖੂੰਜੇ ਕਹਿ ਲਓ, ਉਹਨਾਂ ਚੋਂ ਮਿੱਟੀ ਥੋੜ੍ਹੀ ਥੋੜ੍ਹੀ ਪੱਟ ਲਓ ਅਤੇ ਥੋੜ੍ਹੀ ਜਿਹੀ ਸੈਂਟਰ ਦੇ ਵਿੱਚੋਂ, ਅਤੇ ਆਪਣੇ ਜਿਹੜੀ ਨਜ਼ਦੀਕੀ ਸੁਸਾਇਟੀ ਆ ਤੁਹਾਡੀ, ਉੱਥੇ ਪਹੁੰਚਦੀ ਕਰ ਦਿਓ, ਤਾਂ ਜੋ ਉਹਦੀ ਜਾਂਚ ਹੋ ਸਕੇ ਵੀ ਕਿਹੜੀ ਚੀਜ਼ ਦੀ ਕਮੀ ਆ। ਅਤੇ ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ।